ਕਣਕਾਂ ਬਾਈ ਆ ਗਈਆਂ, ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਵੇ। ਬਸ ਹੁਣ ਹੋ ਗਈਆਂ ਵੱਢਣ ਦੇ ਲਾਇਕ। ਆਹ ਸਾਰੀਆਂ ਕਣਕਾਂ ਹੁਣ ਵੱਢਣ ਦੇ ਲਾਇਕ ਹੋ ਗਈਆਂ ਬਾਈ। ਆਹ ਸਾਰੀ ਵੱਢਣ ਵਾਲੀ ਆ। ਆ ਗਿਆ ਲਸਣ, ਆਹ ਲਸਣ ਆ ਸਾਡਾ। ਧਨੀਆ, ਮੂੰਗਰੇ ਸੂੰਗਰੇ ਖੜ੍ਹੇ ਆ। ਉਹ ਦਰਖਤ ਖੜ੍ਹਾ ਖੰਜੂਰ ਜੀ। ਉੱਧਰ ਤੁਹਾਨੂੰ ਦਿਖਾਉਣਾ, ਅੰਬ ਨੂੰ ਲੱਗਿਆ ਬੂਰ, ਬਹੁਤ ਲੱਗਿਆ ਫਲ ਅੰਬ ਨੂੰ। ਆਹ ਸਰ੍ਹੋਂ ਵੱਢ ਕੇ ਸਿੱਟੀ ਵੀ ਆ। ਦਿਖਾਉਣਾ ਤੈਨੂੰ। ਆਲੂ ਢੱਕੀ ਪਏ ਆ। ਕੀ ਹੋ ਗਿਆ ਤੈਨੂੰ ਓਏ? ਆਹ ਦੇ ਸਾਰਾ। ਆਹ ਲਸਣ ਆ ਮੇਰਾ, ਸੌਂਫ, ਜੀਰਾ ਵਿੱਚ ਬੂਟੇ ਖੜ੍ਹੇ ਆ ਦੇ। ਉਹ ਮੇਹੜਾ ਖੜ੍ਹਾ ਕਮਾਦ ਦਾ, ਉਹਦੇ ਅੰਬ ਲੱਗਿਆ। ਅੰਬ ਨੂੰ ਦਿਖਾਉਣਾ, ਫਲ ਲੱਗਿਆ ਅੰਬ ਨੂੰ। ਐ ਬਾਈ ਖੇਤ ਦੇ ਵਿੱਚ ਬੂਟੇ ਲੱਗੇ ਹੋਣ, ਪੂਰੇ ਫਲਦੇ ਆ। ਦੇਖ ਇੱਧਰ ਕਿੰਨਾ ਫਲ ਲੱਗਿਆ ਅੰਬ ਨੂੰ। ਆਹ ਕੇਲੇ ਲੱਗੇ ਆ ਨਾਲ, ਕੇਲਾ ਲਾਇਆ ਤਾਂ ਵੀ ਇਹ ਨਾ ਕੇਲਿਆਂ ਦੇ ਨਾਲ ਪਾਣੀ ਇਹਨੂੰ ਮਿਲਦਾ ਰਹਿੰਦਾ ਅੰਬ ਨੂੰ। ਪੂਰਾ ਭਾਰਾ ਹੋਇਆ ਵਾ ਦਰਖਤਾਂ ਦੇ। ਇੱਥੋਂ ਪੱਟ ਕੇ ਸਿੱਧਾ ਐ ਲਿਜਾਣਾ, ਇੱਥੋਂ ਐ ਥੱਲੇ ਦੱਬ ਦੇਣੀਆਂ ਪੁਲੀਆਂ। ਆਜੋ ਤੁਹਾਨੂੰ ਗੰਨੇ ਘੜੇ ਵੀ ਦਿਖਾਉਣਾ। ਕਮਾਦ ਘੜਿਆ ਤੇ ਕੱਲ੍ਹ ਨੂੰ, ਪਰਸੋਂ ਨੂੰ ਆਉਣਗੇ, ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਆਉਣਗੇ ਆਪਣੇ।
ਹਾਂ, ਪਰਸੋਂ ਨੂੰ ਆਉਣਗੇ ਆ ਗੰਨੇ ਚੱਕਣ ਵਾਲੇ। ਆ ਪਿਆ ਆਲੂ ਇਹਨਾਂ ਦਾ ਪਰਾਲੀ ਦੇ ਥੱਲੇ ਦਿੱਤਾ ਕਾਲੇ ਹੁਣਾਂ ਦਾ। ਤੁਹਾਨੂੰ ਦਿਖਾਉਣਾ ਕਮਾਦ। ਕਮਾਦ ਆਪਣਾ ਘੜਿਆ ਪਿਆ ਸਾਰਾ। ਆਹ ਦੇ ਕਿੰਨੂ ਲੱਗੇ ਤੇ ਇਹਨੂੰ ਲੱਗੀਆਂ ਹੋਣਗੀਆਂ ਐਤਕੀਂ ਲੀਚੀ ਮਾਲ। ਉਹ ਉਹਦੇ ਲੱਗੇ ਤਾਂ। ਇਹਦੇ ਛਾਂਗ ਦੇ ਵੀ ਬਹੁਤ ਲੱਗਦੇ ਆ। ਆਹ ਛਾਂਗਿਆ ਵੀ ਸੀਗੇ, ਲੱਗਿਆ ਤਾਂ ਕੋਈ ਹੈ ਨਹੀਂ ਇਹਨੂੰ। ਇਹ ਕਹਿੰਦੇ ਛਾਂਗ ਦੇਵੇ ਤਾਂ ਲੱਗਦੇ। ਇੱਧਰ ਆੜੂ ਦੇ ਕਿੰਨੇ ਲੱਗੇ। ਆਹ ਦੇ ਆੜੂ, ਬੂਟਾ ਭਰਿਆ ਪਿਆ ਆੜੂਆਂ ਨਾਲ ਹੈ। ਆੜੂ ਲੱਗੇ ਆ ਤੇ ਆਹ ਸੰਗ ਤੇ ਖੇਤ ਲਾਇਆ ਬੂਟਾ ਇੱਕ ਆੜੂਆਂ ਦਾ, ਦੇਖ ਲਓ। ਆਹ ਦੇ ਕਿੰਨੇ ਲੱਗੇ। ਆਹ ਦੇ ਲੱਗਿਆ, ਉਹਦੇ ਗੁੱਛੇ ਲੱਗੇ, ਉਹ ਗੁੱਛੇ ਲੱਗੇ, ਇੱਧਰ ਗੁੱਛੇ ਲੱਗੇ। ਆਹ ਦੇ ਸਾਹਮਣੇ ਦੇਖੋ ਆੜੂਆਂ ਨੂੰ। ਐ ਖੇਤ ਆਪਦੇ ਲਾਇਆ ਕਰੋ ਬੂਟੇ, ਜਿਹੜਾ ਇਹਨਾਂ ਨੂੰ ਖਾਣ ਪੀਣ ਵਾਸਤੇ ਆਪਾਂ ਖੇਤ ਆਉਂਦੇ ਆ, ਬੰਦਾ ਤੋੜ ਕੇ ਖਾ ਲੈਂਦਾ, ਹੋਰ ਨਹੀਂ ਤਾਂ। ਠੀਕ ਆ। ਹੋਰ ਤੁਹਾਨੂੰ ਮੈਂ ਦਿਖਾਉਣਾ ਕਮਾਦ ਘੜਿਆ ਹੋਇਆ, ਗੰਨੇ ਵੇਚਦਾ ਆਪਾਂ ਜੋਖ ਕੇ ਵੇਚਣਾ ਇਹ, ਜੋਖ ਕੇ ਪਤਾ ਲੱਗ ਜੂਗਾ ਕਿੰਨਾ ਹੁੰਦਾ। ਹਾਂ, ਟਰਾਲੀ ਆਹ ਕਮਾਦ ਜਿਹਾ ਖੜਾ ਦੇ, ਆਹ ਸ਼ਿੰਗਾਰੇ ਦਾ ਮੂਢਾ ਹੋ ਜਾਂਦਾ ਬਹੁਤ ਇਹ। ਦਿਖਾਉਣਾ ਤੁਹਾਨੂੰ ਮੈਂ। ਆਹ ਬਰਸੀਨ ਹੈ ਇਹਦਾ, ਹਰਮਨ ਦਾ ਪੱਠੇ। ਆਹ ਦੇਖ ਲਿਓ ਕਮਾਦ ਘੜਿਆ ਹੋਇਆ। ਕਮਾਦ ਘੜਦਿਆਂ ਦੇ ਆਹ ਦੋ ਦਿਨਾਂ 'ਚ ਘੜਿਆ ਮਾਂ ਦਿਆ ਪੁੱਤਾਂ ਨੇ। ਕਨਾਲ ਥਾਂ ਨਹੀਂ ਹਲੇ ਘੜਿਆ ਗਿਆ।
ਉਹ ਵਿਹੜਾ ਖੜਾ, ਉਹ ਵੱਢ ਕੇ ਸੁੱਟਣਾ, ਇੱਧਰ ਕੱਢ ਲੈਣਾ। ਆਹ ਦੇ ਪਏ ਗੰਨੇ, ਆਹ ਸਾਰੇ ਗੰਨੇ ਪਏ ਆ ਦੇ, ਆਹ ਜਿੰਨੇ ਥੱਲੇ ਦਿੱਤੇ ਪਏ ਨਾ ਭਰੀਆਂ ਦੇ, ਸਾਰੇ ਗੰਨੇ ਹੀ ਆ। ਦੇ ਗੰਨੇ ਇਕੱਠੇ ਕਰਕੇ ਨਾ, ਕਮਾਦ ਬਹੁਤ ਆ ਸੁੱਖ ਨਾਲ, ਬਹੁਤ ਭਾਰਾ ਨਿਕਲੂਗਾ। ਇਹ ਖੋਰੀ ਜਿਹੀ ਨੂੰ ਦੇਖ ਕੇ ਕਹੀ ਜਾਂਦੇ ਗੰਨਾ ਹੈ ਨਹੀਂ, ਗੰਨਾ ਹੈ ਨਹੀਂ। ਗੰਨਾ ਬਹੁਤ ਨਿੱਗਰ ਹੈ, 6-6, 8-8 ਫੁੱਟ ਆ, 10-10 ਫੁੱਟ ਗੰਨਾ ਵਧਿਆ ਹੋਇਆ, 10 ਫੁੱਟ ਟੋਟਾ। ਆਹ ਦੇਖੋ ਪਿਆ। ਕੱਲ੍ਹ ਨੂੰ ਜੇ ਸ਼ਾਇਦ ਬੰਦੇ ਦੋ ਤਿੰਨ ਹੋਰ ਵੱਧ ਗਏ ਇਹ, ਤੇ ਨੇੜ ਲੈ ਜਾਣਗੇ ਕੱਲ੍ਹ ਨੂੰ ਇਹ। ਹਾਂ, ਨੇੜ ਲੈ ਜਾਣਗੇ। ਆਹ ਕਮਾਦ ਆ ਸਾਰਾ ਬਾਈ, ਦੇਖ ਲਓ। ਉਹ ਜੰਤਰ ਖੜ੍ਹੇ ਸੀ ਵਿੱਚ, ਪੱਟੇ ਨਹੀਂ ਸੀ ਜਾਣ ਕੇ, ਤੇ ਛਾਵੇਂ ਬਹਿੰਦੇ ਹੁੰਦੇ ਗਰਮੀ ਪਹਿਲਾਂ ਝੋਨੇ ਝਾਨੇ ਦੇ ਵਿੱਚ। ਤੇ ਇੱਕ ਆਹ ਪਿਆ ਇੱਧਰ। ਇਹ ਟਰਾਂਸਫਾਰਮ ਤੇ ਵੀ ਬਹੁਤ ਲਾਉਂਦੇ ਰਹੇ ਆ ਫਿਊਜ਼, ਐਂ ਚੜ੍ਹ ਜਾਣਾ ਤਾਂ। ਜੰਪਰ ਵੀ ਲਾਇਆ ਹੋ, ਤਾਂ ਵਾਲਾ ਜੰਪਰ ਵੀ ਲਾਇਆ ਵਾ, ਖੜ੍ਹ ਕੇ ਦੇਖ ਲਾ, ਕੱਟ ਕੇ ਸੁੱਚ ਉੱਧਰੋਂ। ਵਾਹਿਗੁਰੂ ਦੀ ਕਿਰਪਾ, ਮਹਾਰਾਜ ਸੁੱਖ ਰੱਖੇ। ਤੇ ਕੱਲ੍ਹ ਨੂੰ ਇਹ ਮਾਰਨਗੇ ਅੱਧ ਚ ਨੇੜ, ਹਾਂ, ਅੱਧ ਚ ਮਾਰਨਗੇ, ਕੱਲ੍ਹ ਨੂੰ ਲੈ ਜਾਣਗੇ ਅੱਧਾ ਇਹ, ਤੇ ਅੱਧਾ ਆਹ ਕਿਆਰਾ ਜਿਹਾ ਰਹਿ ਜੂਗਾ। ਚੱਲ। ਉਹ ਸ਼ਿੰਗਾਰੇ ਦੀ ਮੋਟਰ ਆ ਗਈ, ਸ਼ਿੰਗਾਰੇ ਦੀ ਮੋਟਰ ਹੈ। ਆਹ ਇੰਦਰਜੀਤੇ ਦੀ ਆ ਗਈ ਕਣਕ। ਇੱਧਰ ਆ ਸਾਰੀ ਕਣਕ ਆ ਇੰਦਰਜੀਤੇ ਦੀ ਆਈ ਪਈ ਆ। ਵਿਸਾਖੀਓਂ ਪਹਿਲਾਂ ਪਹਿਲਾਂ ਆ ਜਾਣੀ ਆ ਕਣਕ ਵੱਢਣ ਵਾਲੀ। ਵਿਸਾਖੀਓਂ ਪਹਿਲਾਂ ਪਹਿਲਾਂ ਸ਼ਾਇਦ ਮਸ਼ੀਨਾਂ ਚੱਲ ਪੈਣ, ਵੱਡੀ ਉਮੀਦ ਆ। ਵਾਹਿਗੁਰੂ ਕਰੇ ਕਿਰਪਾ ਤੇ ਗੰਨੇ ਆਪਣੇ ਹੋ ਜਾਣੇ ਆ 150, 175 ਕੁਆਂਟਲ, 175 ਕੁਆਂਟਲ ਹੋ ਗਿਆ, ਬਹੁਤ ਰੁਪਈਏ ਬਣ ਜਾਣੇ ਆ। ਵਧੀਆ ਆਪਣਾ ਆਪਦਾ ਯਾਨੀ ਮੁੱਲ ਨਿਕਲ ਆਊ ਬਾਈ। ਹਾਂ, ਮੁੱਲ ਆਪਣਾ ਨਿਕਲ ਆਊਗਾ। ਇੱਧਰ ਸ਼ਿੰਗਾਰੇ ਦੀ ਮੋਟਰ ਆ ਪਈ ਆ। ਆਲੂ ਸ਼ਾਇਦ ਇਹਨਾਂ ਦੇ ਘਰੇ ਪਏ ਜਾਂ ਇੱਥੇ ਵੀ ਪਏ ਹੋਣਗੇ। ਆਹ ਕਣਕ ਇਹਨਾਂ ਦੀ ਆ। ਆਹ ਪੱਠੇ ਬੜੇ ਵਧੀਆ ਹੋਏ ਆ, ਦੇਖ ਲੈ। ਹਾਂ, ਇਹ ਵਿੱਘਾ ਬੀਜਣ ਨੂੰ ਫਿਰਦਾ, ਪੁੱਛਿਆ ਨਹੀਂ, ਕਰਿਆ ਨਹੀਂ।
ਭੂਰੇ ਨੂੰ ਮੈਂ ਲਾਉਣਾ ਫੋਨ। ਦੂਜੀ ਵਾਰ ਦੇਵਾਂਗੇ ਕੱਲ੍ਹ ਨੂੰ। ਇਹ ਚ ਬੀਜਣਗੇ ਪੱਠੇ। ਹਾਂ, ਸਾਰੇ ਬੂਟਿਆਂ ਨੂੰ ਫਲ ਬਹੁਤ ਲੱਗਿਆ। ਉਹ ਸਾਰਾ ਘਾਣਾ ਦੇਖ ਕਿਵੇਂ ਕਮਾਦ ਇਧਰੋਂ ਤਾਲੇ ਕੁਛ ਵੀ ਨਾ, ਬਹੁਤ ਖੜਾ ਹਜੇ ਤਾਂ ਅੱਧੇ ਚ ਵੀ ਨਹੀਂ ਕਿਆਰੇ ਦੇ ਚ ਆਏ ਇਹ। ਕੱਲ੍ਹ ਨੂੰ ਸ਼ਾਇਦ ਜੇ ਦੋ ਨਾਲ ਜਾਣ ਤਾਂ ਇੱਥੇ ਆ ਜਾਣਗੇ, ਫੇਰ ਇੱਕ ਟਰਾਲੀ ਹੋ ਜਾਊਗੀ ਪਰਸੋਂ ਨੂੰ।